ਗੁਰਦਾਸਪੁਰ ਦੇ ਰਹਿਣ ਵਾਲੇ ਚੌਵੀ ਸਾਲਾਂ ਦੇ ਨੌਜਵਾਨ ਹਰਮਿੰਦਰ ਸਿੰਘ Harry ਨੇ ਆਪਣੇ ਮਾਤਾ-ਪਿਤਾ ਦਾ ਸੁਪਨਾ ਪੂਰਾ ਕੀਤਾ ਅਤੇ ਕੈਨੇਡਾ ਪੁਲਿਸ ਵਿੱਚ ਉਹ ਭਰਤੀ ਹੋ ਗਿਆ। ਇਸ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਹਰਮਿੰਦਰ ਦੇ ਪਿਤਾ ਕਸ਼ਮੀਰ ਸਿੰਘ ਨੇ ਦੱਸਿਆ ਕਿ ਬਚਪਨ ਤੋਂ ਹੀ ਉਸ ਦੇ ਬੇਟੇ ਨੂੰ ਪੁਲਿਸ 'ਚ ਭਰਤੀ ਹੋਣ ਦਾ ਸ਼ੌਂਕ ਸੀ। ਉਹਨਾਂ ਨੇ ਕਿਹਾ ਕਿ ਬਹੁਤ ਮਿਹਨਤ ਤੋਂ ਬਾਅਦ ਉਹ ਭਰਤੀ ਹੋਇਆ, ਜਿਸ ਤੋਂ ਬਾਅਦ ਸਾਡੇ ਘਰ ਵਿੱਚ ਹੁਣ ਵਿਆਹ ਵਾਲਾ ਮਾਹੌਲ ਹੈ। ਜਾਣਕਾਰੀ ਦਿੰਦੇ ਹੋਏ ਭਰਤੀ ਹੋਏ ਨੌਜਵਾਨ ਹਰਮਿੰਦਰ Harry ਦੇ ਪਿਤਾ ਕਸ਼ਮੀਰ ਸਿੰਘ ਨੇ ਦੱਸਿਆ ਕਿ ਬਚਪਨ ਤੋਂ ਹੀ Harry ਨੂੰ ਪੁਲਿਸ 'ਚ ਭਰਤੀ ਹੋਣ ਦਾ ਸ਼ੌਂਕ ਸੀ ਅਤੇ ਕਾਫੀ ਮਿਹਨਤ ਤੋਂ ਬਾਅਦ ਉਹ ਕੈਨੇਡਾ ਪੁਲਿਸ ਵਿੱਚ ਭਰਤੀ ਹੋਇਆ। ਉਹਨਾਂ ਨੇ ਕਿਹਾ ਕਿ ਉਸ ਦੀ ਮਾਂ ਦਾ ਵੀ ਇਹੋ ਸੁਪਨਾ ਸੀ ਕਿ ਉਸ ਦਾ ਬੇਟਾ ਇੱਕ ਚੰਗੀ ਨੌਕਰੀ ਕਰੇ, ਪਰ ਕੁਝ ਸਮੇਂ ਪਹਿਲਾਂ ਉਹਨਾਂ ਦੀ ਪਤਨੀ ਦੀ ਮੌਤ ਹੋ ਗਈ ਅਤੇ ਬੇਟੇ ਨੇ ਭਰਤੀ ਹੋ ਕੇ ਆਪਣੀ ਮਾਂ ਦਾ ਸੁਪਨਾ ਪੂਰਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਬਹੁਤ ਖੁਸ਼ ਹਾਂ ਤੇ ਲੋਕ ਵਧਾਈਆਂ ਦੇਣ ਆ ਰਹੇ ਹਨ। ਮੈਨੂੰ ਬਹੁਤ ਜ਼ਿਆਦਾ ਗਰਵ ਮਹਿਸੂਸ ਹੋ ਰਿਹਾ ਹੈ ਕਿ ਮੇਰੇ ਬੇਟੇ ਨੇ ਗੁਰਦਾਸਪੁਰ ਜ਼ਿਲ੍ਹੇ ਅਤੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ।
ਇਹ ਜੀ ਮੇਰਾ ਨਾਮ ਆ ਕੈਪਟਨ ਕਸ਼ਮੀਰ ਸਿੰਘ। ਮੈਂ ਸਿੱਖ ਰੈਜੀਮੈਂਟ ਤਿੰਨ ਛੇ ਚੋਂ ਰਿਟਾਇਰ ਕੈਪਟਨ ਆ। ਅਠਾਈ ਸਾਲ ਉੱਥੇ ਨੌਕਰੀ ਕੀਤੀ ਹੈ। ਉਹ ਤੋਂ ਬਾਅਦ ਬੇਟੇ ਦੀ ਇੱਕ ਚੁਆਇਸ ਸੀਗੀ, ਮੈਂ ਇੱਕ ਯੂਨੀਫਾਰਮ ਜੁਆਇਨ ਕਰਾਂ, ਤੇ ਇੱਥੇ ਨਹੀਂ ਕਰ ਸਕਿਆ, ਉਹ ਕੈਨੇਡਾ ਚਲ ਗਿਆ ਸੀਗਾ। ਤੇ ਉਹ ਤੋਂ ਬਾਅਦ ਉੱਥੇ ਉਹਨੂੰ ਸ਼ੌਕ ਜਾਗਿਆ ਮੈਂ ਇੱਕ ਯੂਨੀਫਾਰਮ ਜੁਆਇਨ ਕਰਨੀ ਹੈ। ਤੇ ਉਹ ਮਤਲਬ ਜਨਵਰੀ 'ਚ ਉਹਦੀ ਪਹਿਲਾਂ ਇੰਟਰਵਿਊ ਸੀਗੀ, ਉਹ ਤੋਂ ਬਾਅਦ ਟੈਸਟ ਰਿਟਨ ਸੀਗਾ ਤੇ ਚਾਰ ਮਹੀਨੇ ਟ੍ਰੇਨਿੰਗ ਸੀ ਤੇ ਪਰਸੋਂ ਉਹਦੀ ਪਾਸਪੋਰਟ ਪਰੇਡ ਹੋਈ।
ਕਹਿੰਦੇ ਸਟਰਗਲ ਬੜਾ ਕੀਤਾ ਭਾਜੀ ਨੇ ਲਾਈਫ 'ਚ।
ਬਹੁਤ ਜ਼ਿਆਦਾ ਸਟਰਗਲ ਹੋਈ।
ਹੂੰ ਸਟਰਗਲ ਕਰਕੇ ਇਸ ਮੁਕਾਮ ਨੂੰ ਪਾਇਆ।
ਹਾਂਜੀ ਹਾਂਜੀ।
ਕਿਵੇਂ ਸ਼ੁਰੂਆਤ ਬਚ- ਹਾਂਜੀ, ਬਚਪਨ ਕਿਵੇਂ ਦਾ ਬੀਤਿਆ ਉਹਦਾ, ਕੀ ਸ਼ੌਂਕ ਸੀ ਬਚਪਨ ਦੇ?
ਕਿ ਇਹ ਸੀਗਾ, ਕਹਿੰਦਾ ਕਿ ਮੈਂ ਇਹ ਜੁਆਇਨ ਕਰਨੀ ਆ ਆਪਣੇ ਏਅਰ ਫੋਰਸ, ਮੈਂ ਪਾਇਲਟ ਬਣਨਾ।
ਹੂੰ
ਤੇ ਉਹਦੀਆਂ ਸਿਸਟਮ ਬਾਹਰ ਚਲੇ ਗਈਆਂ ਤੇ ਇੱਥੇ ਨਹੀਂ ਉਹ ਜੀ ਲੱਗਾ ਤੇ ਉਹ ਬਾਹਰ ਚਲਾ ਗਿਆ।
ਹੂੰ
ਹਾਂਜੀ, ਹਾਂ, ਕੈਨੇਡਾ ਪੁਲਿਸ ਜੁਆਇਨ ਕੀਤਾ।
ਫਿਰ ਕੈਨੇਡਾ ਪੁਲਿਸ ਜੁਆਇਨ ਕੀਤੀ ਉਹਨੇ।
ਹਾਂਜੀ,
ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ ਕਿਵੇਂ ਦਾ ਮਹਿਸੂਸ ਹੋਇਆ, ਕੀ ਮਾਹੌਲ ਸੀ ਘਰ ਦਾ?
ਬਹੁਤ ਅੱਛਾ ਲੱਗਾ, ਕਿਉਂਕਿ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਘਰ ਦੀ ਸ਼ੁਰੂਆਤ ਸੀ। ਸਾਡੇ ਦਾਦਾ ਜੀ ਸ਼ਹੀਦ ਹੋਏ ਜਲਿਆਂ ਵਾਲੇ 'ਚ, ਬੁੱਢਾ ਸਿੰਘ ਜੀ, ਤੇ ਉੱਥੋਂ ਸਾਰਾ ਮੇਰਾ ਵੱਡਾ ਭਰਾ ਸੂਬੇਦਾਰ ਪੈਨਸ਼ਨ ਆਇਆ ਤੇ ਮੈਂ।
ਜੀ। ਹੂੰ ਹੂੰ ਮਤਲਬ ਪਰਿਵਾਰਕ ਇਹ ਚੱਲਦਾ ਆ ਰਿਹਾ
ਹਾਂਜੀ ਹਾਂਜੀ ਹਾਂਜੀ।
ਬਚਪਨ ਵਿੱਚ ਬਚਪਨ ਤੋਂ ਹੀ ਸ਼ੌਂਕ ਸੀ ਫਿਰ ਤੁਹਾਨੂੰ, ਤੁਸੀਂ ਕਰਦੇ ਰਹੇ ਉਹਨੂੰ ਗਾਈਡ ਜਾਂ ਪੁੱਛਦਾ ਰਿਹਾ ਤੁਹਾਨੂੰ ਕਿ ਕਿਵੇਂ ਮੈਨੂੰ ਕਰਨਾ?
ਇਹੀ ਸੀਗਾ ਕਿ ਮੈਂ ਜੁਆਇਨ ਕਰਨੀ ਆਰਮੀ, ਮੈਨੂੰ ਦੇਖ ਕੇ।
ਯੂਨੀਫਾਰਮ ਪਾਣੀ।
ਹਾਂ।
ਹੂੰ
ਤੇ ਮਦਰ ਉਹਦੇ ਬੱਚੇ ਦੇ ਐਕਸਪਾਇਰ ਹੋ ਗਏ ਤੁਹਾਡੇ ਨਾਲ।
ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ। ਹੂੰ
ਤੇ ਕਿ- ਕਿਵੇਂ ਦਾ ਉਹਨੂੰ ਮਹਿਸੂਸ ਹੋਇਆ ਉਹ ਫੋਨ ਜਦੋਂ ਤੁਸੀਂ ਗੱਲਬਾਤ ਕੀਤੀ, ਫਿਰ ਉਹਨੂੰ ਲੱਗਿਆ ਕਿ ਮੈਂ ਮੈਨੂੰ ਆਪ ਨੇ ਸੁਪਨਾ ਪੂਰਾ ਕੀਤਾ ਵਾ? ਕੀ ਕੀ ਗੱਲਬਾਤ ਹੋਈ ਤੁਹਾਡੀ ਉਹਦੇ ਨਾਲ?
ਬਸ ਇਹੀ ਕਹਿੰਦਾ ਕਿ ਅੱਜ ਜਿਉਂਦੀ ਹੁੰਦੀ ਤੇ ਬਹੁਤ ਖੁਸ਼ ਹੁੰਦੀ ਉਹ।
ਬਿਲਕੁਲ ਬਿਲਕੁਲ, ਕਿਉਂਕਿ ਬੜੀ ਵੱਡੀ ਉਪਲਬਧੀ ਹੈ ਜੀ ਇਹ। ਮਾਂ ਵਾਸਤੇ ਵੈਸੇ ਹੀ ਬੜਾ ਚਾਅ ਹੁੰਦੇ ਨਾ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਮਾਂ ਡੈਥ ਨੂੰ?
ਇਹ ਸਵਾ ਸਾਲ ਹੋ ਗਏ।
ਸਵਾ ਸਾਲ ਹੋ ਗਿਆ।
ਹਾਂਜੀ।
ਉਮਰ ਕਿੰਨੀ ਕੁ ਬੇਟੇ ਦੀ?
ਚੌਵੀ ਸਾਲ।
ਚੌਵੀ ਸਾਲ।
ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਵੀ ਨੌਜਵਾਨਾਂ ਨੂੰ ਆਪਣੇ ਬੇਟੇ ਤੋਂ?
ਇਹੀ ਆ ਕਿ ਨਸ਼ਿਆਂ ਦੂਰ ਰਹੋ, ਹਾਂਜੀ, ਆਪਣਾ ਸਟਰਗਲ ਕਰੋ ਤੇ ਮਿਹਨਤ ਕਰੋ, ਜਿੱਦਾਂ ਜਿੱਦਾਂ ਸਾਡੇ ਬੱਚੇ ਕੀਤੀ।
ਉਹ ਕੀ ਪਲੈਨਿੰਗ ਅੱਗੇ ਬੱਚੇ ਤੁਹਾਡੇ ਦੀ, ਕੀ ਗੱਲਬਾਤ ਹੁੰਦੀ ਹੈ ਤੁਹਾਡੀ ਨਾਲ? ਕੀ ਗੱਲ?
ਅੱਗੇ ਵਧੇਗਾ ਉਹ ਕੋਰਸ। ਹਾਂਜੀ।
ਤਰੱਕੀ ਕਰੇਗਾ।
ਹਾਂ, ਤਰੱਕੀ ਕਰਾਂਗੇ।
ਮਾਣ ਮਹਿਸੂਸ ਹੁੰਦਾ ਭਾਜੀ ਜਦੋਂ ਲੋਕੀ ਵਧਾਈਆਂ ਦਿੰਦੇ ਆ ਕੇ, ਤੇ ਮਾਨ ਸੀਨਾ 'ਚ ਚੌੜਾ ਹੁੰਦਾ ਨਾ, ਕਿਉਂਕਿ ਤੁਹਾਡਾ ਮਾਣ ਵਧਾਇਆ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਕਿਉਂ ਮੇਰੇ ਬਹੁਤ ਨਾ ਲਿੰਕ ਨੇ ਆਰਮੀ ਅਫਸਰ ਨਾਲ।
ਜੀ ਜੀ।
ਕੱਲ੍ਹ ਦੇ ਬੜੇ ਫੋਨ ਆਏ, ਜਨਰਲ, ਕਰਨਲ ਸਾਰੇ।
ਹੂੰ।
ਕਸ਼ਮੀਰ ਸਿੰਘ ਨੇ ਪੰਜਾਬ ਦੇ ਬਾਕੀ ਨੌਜਵਾਨਾਂ ਨੂੰ ਵੀ ਇਹੀ ਸੰਦੇਸ਼ ਦਿੱਤਾ ਕਿ ਨਸ਼ੇ ਛੱਡ ਕੇ ਆਪਣੇ ਮਾਤਾ-ਪਿਤਾ ਦੀ ਸੇਵਾ ਕਰੋ ਅਤੇ ਇੱਕ ਚੰਗਾ ਮੁਕਾਮ ਹਾਸਲ ਕਰੋ। Bureau report, Punjab Pro T V.